Punjab ਦੇ ਖਿੱਤੇ ਅੰਦਰ ਲਗਭਗ ਚਾਰ ਸੌ ਦੇ ਕਰੀਬ ਅਧਿਆਪਕ ਸਿਖਲਾਈ ਸੰਸਥਾਵਾਂ ਹਨ, ਜੋ ਕਿ ਭਵਿੱਖੀ ਅਧਿਆਪਕਾਂ ਦੇ ਨਿਰਮਾਣ ਦੇ ਵਿੱਚ ਆਪਣਾ ਵੱਡਾ ਯੋਗ ਕਿ ਅੰਗਰੇਜ਼ੀ, ਹਿੰਦੀ ਤੇ ਬਾਕੀਆਂ ਫ੍ਰੈਂਚ ਵਰਗੀਆਂ ਦੂਸਰੀਆਂ ਭਾਸ਼ਾਵਾਂ, ਜਿਹੜੀਆਂ ਕਿ ਵਿਦੇਸ਼ੀ ਭਾਸ਼ਾਵਾਂ ਨੇ, ਉਹਨਾਂ ਨੇ ਆਪਣੇ ਭਾਸ਼ਾਵਾਂ ਦੇ ਸਿਖਲਾਈ ਦੇ ਵਾਸਤੇ ਮਾਲਵਾ ਕਾਲਜ ਅਧਿਆਪਕ ਸਿਖਲਾਈ ਦੇ ਖੇਤਰ ਵਿੱਚ ਪੰਜਾਬ ਦੀ ਮੋਹਰੀ ਸੰਸਥਾ ਮੰਨੀ। ਤਾਂ ਸਾਨੂੰ ਅੰਗਰੇਜ਼ੀ ਦੀ ਸਿਖਲਾਈ ਵਾਸਤੇ ਤਾਂ ਲੈਬ ਮਿਲ ਜਾਂਦੀ ਹੈ, ਪਰ ਇਸ ਤਰ੍ਹਾਂ ਦਾ ਕੋਈ ਉਪਰਾਲਾ ਜਾਂ ਇਸ ਤਰ੍ਹਾਂ ਦੀ ਕੋਈ ਤਕਨੀਕ ਸਾਨੂੰ ਪੰਜਾਬੀ ਭਾਸ਼ਾ ਵਾਸਤੇ, ਜਦੋਂ ਅਸੀਂ ਇੱਕ ਗੁਣਵੱਤਾ ਵਾਲਾ ਅਧਿਆਪਕ ਪੈਦਾ ਨਹੀਂ ਕਰ ਪਾ ਰਹੇ, ਤਾਂ ਭਵਿੱਖੀ ਪੀੜ੍ਹੀਆਂ ਤੋਂ ਭਾਸ਼ਾ ਦੇ ਹੁਨਰ ਵਿਕਾਸ ਦੀ ਆਸ ਤਕਨੀਕ 'ਚ ਪਿਛੜ ਜਾਣ ਕਾਰਨ ਅਸੀਂ ਕਿਸੇ ਵੀ ਤਰ੍ਹਾਂ ਦੀ ਕੋਈ ਲੈਬ, ਕੋਈ ਆਨਲਾਈਨ ਪੋਰਟਲ, ਕੋਈ ਐਪ, ਇੰਨੀਆਂ ਤੰਗੀਆਂ, ਇੰਨੀਆਂ ਦੁਸ਼ਵਾਰੀਆਂ, ਅਸਥਾਈ ਨੌਕਰੀਆਂ ਤੇ ਨਿਗੁਣੀਆਂ ਤਨਖਾਹਾਂ ਤੇ ਕੰਮ ਕਰਦਾ। ਅਜਿਹੇ ਸਮੇਂ ਵਿੱਚ, ਅਜਿਹੇ ਹਾਲਾਤਾਂ ਵਿੱਚ ਪੰਜਾਬੀ ਅਧਿਆਪਕ ਮੰਚ ਦਾ ਗਠਨ ਹੋਣਾ ਸਾਡੇ ਲਈ ਸ਼ੁਭ ਸੰਕੇਤ ਜ਼ਰੂਰੀ ਹੈ ਕਿ ਜਿੱਥੇ ਅਸੀਂ ਆਉਣ ਵਾਲੇ ਸਮੇਂ ਵਿੱਚ ਵੱਖ-ਵੱਖ ਅੰਤਰਰਾਸ਼ਟਰੀ ਭਾਸ਼ਾਵਾਂ ਵਿੱਚ ਸਿਰਜੇ ਜਾ ਰਹੇ ਸਾਹਿਤ ਨੂੰ ਪੰਜਾਬੀ ਵਿੱਚ ਉਲੱਥਾ ਕਰਕੇ ਪੰਜਾਬੀ ਅਧਿਆਪਕ ਮੰਚ ਦੇ ਨਿਰਮਾਤਾ ਪਰਮਜੀਤ ਸਿੰਘ ਰੰਧਾਵਾ ਸਾਹਿਬ, ਵਰਕਿੰਗ ਕਮੇਟੀ ਦੇ ਮੈਂਬਰ ਸਾਹਿਬਾਨ ਤੇ ਅਧਿਆਪਕ ਸਾਥੀਓ, ਮੇਰੇ ਵੱਲੋਂ ਯਾਨੀ ਕਿ doctor Sukhwinder Singh Cheema, Assistant Professor, Malwa Central College of Education for Women, Ludhiana ਵੱਲੋਂ ਆਪ ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਜਿਸ ਦਿਨ ਤੋਂ ਇਹ ਅਧਿਆਪਕ ਮੰਚ ਬਣਿਆ ਹੈ, ਉਸੇ ਦਿਨ ਤੋਂ ਇਸ ਨਾਲ ਜੁੜਨ ਦਾ ਸੁਭਾਗ ਪ੍ਰਾਪਤ ਹੋਇਆ। ਪਿਛਲੇ ਲੰਬੇ ਸਮੇਂ ਤੋਂ ਵੱਖ-ਵੱਖ ਅਧਿਆਪਕ ਸਾਥੀਆਂ ਵੱਲੋਂ, ਜੋ ਕਿ ਵੱਖ-ਵੱਖ ਪੱਧਰਾਂ ਤੇ ਕੰਮ ਕਰ ਰਹੇ ਹਨ, ਪੰਜਾਬੀ ਅਧਿਆਪਕ ਨੂੰ ਦਰਪੇਸ਼ ਦੁਸ਼ਵਾਰੀਆਂ, ਸਮੱਸਿਆਵਾਂ, ਮੁਸ਼ਕਲਾਂ ਤੇ ਤੰਗੀਆਂ ਤਰੁਸ਼ਟੀਆਂ ਦੀ ਬਾਤ, ਆਪਣੇ ਵਿਚਾਰਾਂ ਦੀ ਸਾਂਝ ਇਸ ਮੰਚ ਨਾਲ ਪਾਈ ਗਈ। ਜਿੱਥੇ ਉਹ ਇਹਨਾਂ ਦੁਸ਼ਵਾਰੀਆਂ ਦੀ ਬਾਤ ਪਾਉਂਦੇ, ਨਾਲ ਹੀ ਉਹ ਆਪਣੇ ਵੱਲੋਂ ਇਹਨਾਂ ਮੁਸ਼ਕਲਾਂ ਦੇ ਹੱਲ ਲਈ ਸੰਭਾਵੀ ਸੁਝਾਅ ਜਿਹੜੇ ਹਨ ਉਹਨਾਂ ਦੀ ਸਾਂਝ ਵੀ ਪਾਉਂਦੇ, ਜੋ ਕਿ ਇੱਕ ਬਹੁਤ ਹੀ ਸੁਚੱਜਾ ਉਪਰਾਲਾ ਹੈ। ਅਜਿਹਾ ਮੰਚ ਸਥਾਪਿਤ ਕਰਕੇ ਇਸ ਵਰਕਿੰਗ ਕਮੇਟੀ ਵੱਲੋਂ ਇੱਕ ਬਹੁਤ ਹੀ ਸ਼ਲਾਘਾਯੋਗ ਉਪਰਾਲਾ ਕੀਤਾ ਗਿਆ, ਜਿਸ ਨੇ ਜਿੱਥੇ ਪੂਰੇ ਪੰਜਾਬ ਦੇ ਪੰਜਾਬੀ ਅਧਿਆਪਕਾਂ ਨੂੰ ਸਿਰ ਜੋੜਨ ਲਈ ਇੱਕ ਸੱਥ ਦਿੱਤੀ, ਉੱਥੇ ਹੀ ਆਪਣੇ ਕਿੱਤੇ ਨੂੰ ਦਰਪੇਸ਼ ਸਮੱਸਿਆਵਾਂ ਦੇ ਹੱਲ ਖੋਜਣ ਲਈ ਸਾਨੂੰ ਸਿਰ ਜੋੜਨ ਲਈ ਤੇ ਵਿਚਾਰਾਂ ਦੀ ਸਾਂਝ ਪਾਉਣ ਲਈ ਇੱਕ ਮੰਚ ਵੀ ਦਿੱਤਾ, ਜਿਸ ਤੋਂ ਅਸੀਂ ਵੱਡੀ ਆਸ ਕਰਦੇ ਹਾਂ। ਵੱਖ-ਵੱਖ ਅਧਿਆਪਕ ਸਾਥੀਆਂ ਵੱਲੋਂ ਆਪਣੇ ਜਦੋਂ ਵਿਚਾਰਾਂ ਦੀ ਸਾਂਝ ਪਾਈ ਗਈ ਤਾਂ ਮੇਰੇ ਮਨ ਵਿੱਚ ਵੀ ਇੱਕ ਵਲਵਲਾ ਉੱਠਿਆ ਕਿ ਕਿਉਂ ਨਾ ਇੱਕ ਉਸ ਖਿੱਤੇ ਦੀ ਜਾਂ ਉਸ ਏਰੀਏ ਦੀ ਵੀ ਗੱਲ ਕੀਤੀ ਜਾਵੇ ਜਿਹੜਾ ਕਿ ਅਣਛੂਹਿਆ ਰਹਿ ਗਿਆ ਹੈ। ਉਹ ਹੈ ਪੰਜਾਬੀ, ਪੰਜਾਬ ਦੇ ਵਿੱਚ ਪੰਜਾਬੀ ਅਧਿਆਪਕ ਸਿਖਲਾਈ ਦਾ ਏਰੀਆ। ਪੰਜਾਬ ਦੇ ਖਿੱਤੇ ਅੰਦਰ ਲਗਭਗ ਚਾਰ ਸੌ ਦੇ ਕਰੀਬ ਅਧਿਆਪਕ ਸਿਖਲਾਈ ਸੰਸਥਾਵਾਂ ਹਨ, ਜੋ ਕਿ ਭਵਿੱਖੀ ਅਧਿਆਪਕਾਂ ਦੇ ਨਿਰਮਾਣ ਦੇ ਵਿੱਚ ਆਪਣਾ ਵੱਡਾ ਯੋਗਦਾਨ ਪਾ ਰਹੀਆਂ ਹਨ। ਪਰ ਜਦੋਂ ਅਸੀਂ ਪਿਛਲੇ ਵੀਹ ਕੁ ਸਾਲਾਂ ਦੇ ਸਮੇਂ ਨੂੰ ਦੇਖਦੇ ਹਾਂ, ਇਹਨਾਂ ਦੋ ਦਹਾਕਿਆਂ ਵਿੱਚ ਅਧਿਆਪਕ ਸਿਖਲਾਈ ਸੰਸਥਾਵਾਂ ਵਿੱਚ ਕੰਮ ਕਰਦੇ ਅਧਿਆਪਕਾਂ ਦੀ ਗੁਣਵੱਤਾ, ਕੰਮ ਦੇ ਸੱਭਿਆਚਾਰ ਦੇ ਨਿਘਾਰ, ਉੱਥੋਂ ਸਿਖਲਾਈ ਲੈ ਕੇ ਨਿਕਲ ਰਹੇ ਅਧਿਆਪਕਾਂ ਦੀ ਗੁਣਵੱਤਾ, ਸਿਖਲਾਈ ਪੱਧਤੀਆਂ ਤੇ ਉਹਨਾਂ ਲਈ ਜ਼ਰੂਰੀ ਸਿਖਲਾਈ ਤਕਨੀਕਾਂ ਦੇ ਵਿੱਚ ਪੰਜਾਬੀ ਭਾਸ਼ਾ ਦਾ ਪਿਛੜ ਜਾਣਾ ਸਾਡੇ ਲਈ ਵੱਡੀ ਚਿੰਤਾ ਦਾ ਵਿਸ਼ਾ ਹੈ। ਜਦੋਂ ਅਸੀਂ ਵੇਖਦੇ ਹਾਂ ਕਿ ਜੋ ਅਧਿਆਪਕ ਅਸੀਂ ਤਿਆਰ ਕਰ ਰਹੇ ਹਾਂ ਉਹ ਦੂਸਰੀਆਂ ਭਾਸ਼ਾਵਾਂ ਦੇ ਅਧਿਆਪਕਾਂ ਵਰਗੀਆਂ ਕੁਸ਼ਲਤਾਵਾਂ ਤੇ ਕੌਸ਼ਲ ਨਹੀਂ ਰੱਖਦਾ, ਤਾਂ ਸਾਡੇ ਲਈ ਇੱਕ ਚਿੰਤਾ ਦੀ ਲਕੀਰ ਪੈਦਾ ਕਰਦਾ ਹੈ। ਜਦੋਂ ਮੈਂ ਇਸ ਦੇ ਕਾਰਨਾਂ ਨੂੰ ਘੋਖਦਾ ਹਾਂ ਤਾਂ ਮੈਂ ਦੇਖਦਾ ਹਾਂ ਕਿ ਅੰਗਰੇਜ਼ੀ, ਹਿੰਦੀ ਤੇ ਬਾਕੀਆਂ ਫ੍ਰੈਂਚ ਵਰਗੀਆਂ ਦੂਸਰੀਆਂ ਭਾਸ਼ਾਵਾਂ ਜਿਹੜੀਆਂ ਕਿ ਵਿਦੇਸ਼ੀ ਭਾਸ਼ਾਵਾਂ ਨੇ, ਉਹਨਾਂ ਨੇ ਆਪਣੇ ਭਾਸ਼ਾਵਾਂ ਦੇ ਸਿਖਲਾਈ ਦੇ ਵਾਸਤੇ ਵਿਸ਼ੇਸ਼ ਤਕਨੀਕਾਂ ਦੀ ਵਿਕਾਸ ਰਾਹੀਂ ਭਾਸ਼ਾ ਉਚਾਰਨ ਔਰ ਭਾਸ਼ਾ ਦੇ ਸਵਰਾਂ ਦੇ ਉਚਾਰਨ ਦੇ ਅੰਤਰਾਂ ਨੂੰ ਸਿਖਾਉਣ ਦੇ ਲਈ ਵਿਸ਼ੇਸ਼ ਲੈਬਾਂ ਦਾ ਨਿਰਮਾਣ ਕੀਤਾ, ਜਿਸ ਦੇ ਰਾਹੀਂ ਉਹ ਭਾਸ਼ਾਵਾਂ ਦੀ ਸਿਖਲਾਈ ਦੀ ਗੁਣਵੱਤਾ ਤੇ ਉਹਨਾਂ ਦੇ ਹੁਨਰਾਂ ਦੇ ਜਿਹੜਾ ਹੈ ਪੱਧਰ ਨੂੰ ਸੁਧਾਰਨ ਵਿੱਚ ਕਾਮਯਾਬ ਹੋਏ। ਜਦੋਂ ਕਿ ਮੈਂ ਜਿਸ ਸੰਸਥਾ ਵਿੱਚ ਕੰਮ ਕਰਦਾ ਹਾਂ, Malwa Centre College of Education, ਜੋ ਕਿ ਮੇਰੀ ਪਿਆਰੀ ਸੰਸਥਾ ਹੈ, ਅਧਿਆਪਕ ਸਿਖਲਾਈ ਦੇ ਖੇਤਰ ਵਿੱਚ ਮਾਲਵਾ ਦਾ ਆਪਣਾ ਇੱਕ ਨਾਮ ਹੈ। ਮਾਲਵਾ ਕਾਲਜ ਅਧਿਆਪਕ ਸਿਖਲਾਈ ਦੇ ਖੇਤਰ ਵਿੱਚ ਪੰਜਾਬ ਦੀ ਮੋਹਰੀ ਸੰਸਥਾ ਮੰਨੀ ਜਾਂਦੀ ਹੈ, ਮੋਢੀ ਸੰਸਥਾ ਮੰਨੀ ਜਾਂਦੀ ਹੈ ਤੇ ਉਸ ਦਾ ਇੱਕ ਲੰਬਾ ਚੌੜਾ ਇਤਿਹਾਸ ਹੈ। ਮਾਲਵਾ ਕਾਲਜ ਜੋ ਕਿ ਮਿਆਰੀ ਅਧਿਆਪਕ ਸਿਖਲਾਈ ਲਈ ਜਾਣਿਆ ਜਾਂਦਾ ਹੈ, ਜਦੋਂ ਮੈਂ ਉਸ ਵਿੱਚ ਵੀ ਨਿਗਾਹ ਮਾਰਦਾ ਹਾਂ ਤਾਂ ਸਾਨੂੰ ਅੰਗਰੇਜ਼ੀ ਦੀ ਸਿਖਲਾਈ ਵਾਸਤੇ ਤਾਂ ਲੈਬ ਮਿਲ ਜਾਂਦੀ ਹੈ, ਪਰ ਇਸ ਤਰ੍ਹਾਂ ਦਾ ਕੋਈ ਉਪਰਾਲਾ ਜਾਂ ਇਸ ਤਰ੍ਹਾਂ ਦੀ ਕੋਈ ਤਕਨੀਕ ਸਾਨੂੰ ਪੰਜਾਬੀ ਭਾਸ਼ਾ ਵਾਸਤੇ ਉਪਲਬਧ ਨਹੀਂ ਹੈ। ਇੱਕ ਵੱਡਾ ਅੰਤਰ ਹੈ ਔਰ ਇਹ ਸਾਡੇ ਲਈ ਚਿੰਤਾ ਦਾ ਵਿਸ਼ਾ ਵੀ ਹੈ। ਜਦੋਂ ਅਸੀਂ ਦੇਖਦੇ ਹਾਂ ਕਿ ਪੰਜਾਬੀ ਭਾਸ਼ਾ ਦੇ ਅਧਿਆਪਕ ਜਿਹੜੇ ਅਸੀਂ ਤਿਆਰ ਕਰ ਰਹੇ ਹਾਂ, ਇਹਨਾਂ ਤਕਨੀਕਾਂ ਦੀ ਅਣਹੋਂਦ ਵਿੱਚ, ਤਾਂ ਉਹਨਾਂ ਦੇ ਵਿੱਚ ਹੁਨਰਾਂ ਦਾ ਉਸ ਪੱਧਰ ਦਾ ਵਿਕਾਸ ਸਾਨੂੰ ਕਿਤੇ ਨਜ਼ਰ ਨਹੀਂ ਆਉਂਦਾ। ਇਹਨਾਂ ਅਧਿਆਪਕਾਂ ਦੇ ਪੰਜਾਬੀ ਉਚਾਰਨ ਦੇ ਵਿੱਚ ਬਹੁਤ ਸਾਰੀਆਂ ਅਸ਼ੁੱਧੀਆਂ ਦਿਖਾਈ ਦਿੰਦੀਆਂ ਨੇ ਤੇ ਇਹਨਾਂ ਦੀ ਲੇਖਣੀ ਬਹੁਤ ਸਾਰੀਆਂ ਗਲਤੀਆਂ ਦੀ ਭਰਮਾਰ ਨਾਲ ਭਰੀ ਹੁੰਦੀ ਹੈ। ਸਾਨੂੰ ਸਾਡੇ ਲਈ ਇਹ ਬਹੁਤ ਚਿੰਤਾ ਦਾ ਵਿਸ਼ਾ ਹੈ। ਜਦੋਂ ਅਸੀਂ ਇੱਕ ਗੁਣਵੱਤਾ ਵਾਲਾ ਅਧਿਆਪਕ ਪੈਦਾ ਨਹੀਂ ਕਰ ਪਾ ਰਹੇ, ਤਾਂ ਭਵਿੱਖੀ ਪੀੜ੍ਹੀਆਂ ਤੋਂ ਭਾਸ਼ਾ ਦੇ ਹੁਨਰ ਵਿਕਾਸ ਦੀ ਆਸ ਨਿਰਾਧਾਰ ਲੱਗਦੀ ਹੈ। ਅਜਿਹੇ ਵਿੱਚ ਜਦੋਂ ਅਸੀਂ ਦੇਖਦੇ ਹਾਂ ਤੇ ਆਮ ਤੌਰ ਤੇ ਅਸੀਂ ਬੜੇ ਮਾਣ ਨਾਲ ਆਖਦੇ ਹਾਂ ਕਿ ਪੰਜਾਬੀ ਭਾਸ਼ਾ ਪੁਰਾਤਨ ਭਾਸ਼ਾਵਾਂ ਦੇ ਪਰਿਵਾਰ ਚੋਂ ਨਿਕਲੀ, ਬਾਬੇ ਫਰੀਦ ਦੀ ਵਰ- ਪਿਆਰੀ ਵਰਸੋਈ, ਬਾਬਾ ਬੁੱਲ੍ਹਾ ਸ਼ਾਹ, ਗੁਰੂ ਨਾਨਕ, ਬਾਹੂ, ਵਾਰਸ ਦੀ ਪਿਆਰੀ ਦੁਲਾਰੀ ਪੰਜਾਬੀ ਭਾਸ਼ਾ, ਸਾਡੀ maa boli ਹੁਣ ਸਿਰਫ ਪੰਜਾਬ, ਪੰਜ ਦਰਿਆਵਾਂ ਦੀ ਧਰਤੀ ਜਾਂ ਸਪਤ ਸਿੰਧੂ ਦੇ ਖਿੱਤੇ ਦੀ ਭਾਸ਼ਾ ਨਾ ਹੋ ਕੇ ਅੰਤਰਰਾਸ਼ਟਰੀ ਭਾਸ਼ਾ ਦਾ ਦਰਜਾ ਹਾਸਲ ਕਰ ਚੁੱਕੀ ਹੈ ਤੇ ਅਸੀਂ ਬਹੁਤ ਵਾਰ ਮਾਣ ਨਾਲ ਆਖਦੇ ਹਾਂ ਕਿ ਪੰਜਾਬੀ ਤੇ ਆਲੂ ਵਿਸ਼ਵ ਦੇ ਕਿਸੇ ਵੀ ਖਿੱਤੇ ਵਿੱਚ ਮਿਲ ਜਾਂਦੇ ਨੇ। ਜਿੱਥੇ ਸਾਡੇ ਲਈ ਮਾਣ ਦੀ ਗੱਲ ਹੈ, ਉੱਥੇ ਹੀ ਸਾਡੇ ਲਈ ਇਹ ਵੱਡੀ ਫਿਕਰ ਦੀ ਗੱਲ ਵੀ ਹੈ ਤੇ ਸਾਡੀ ਫਿਕਰ ਦੀ ਪੰਡ ਨੂੰ ਹੋਰ ਭਾਰਾ ਵੀ ਕਰਦੀ ਹੈ, ਕਿਉਂਕਿ ਜਦੋਂ ਅਸੀਂ ਪੰਜਾਬ ਦੇ ਖਿੱਤੇ ਲਈ ਹੀ ਮਿਆਰੀ ਅਧਿਆਪਕ ਪੈਦਾ ਨਹੀਂ ਕਰ ਪਾਏ ਜਾਂ ਪ੍ਰਦਾਨ ਨਹੀਂ ਕਰ ਪਾਏ, ਤਾਂ ਉਹ ਅੰਤਰਰਾਸ਼ਟਰੀ ਭਾਈਚਾਰਾ ਜਿਹੜਾ ਇੱਕ ਵੱਡੀ ਉਮੀਦ ਨਾਲ ਸਾਡੇ ਵੱਲ ਵੇਖਦਾ ਹੈ ਕਿ ਉਹਨਾਂ ਦੀਆਂ ਆਉਣ ਵਾਲੀ ਪੀੜ੍ਹੀਆਂ ਦੀ ਭਾਸ਼ਾ ਦੀ ਸਿਖਲਾਈ ਦਾ ਜ਼ਿੰਮਾ ਪੰਜਾਬ ਦੇ ਖਿੱਤੇ 'ਚ ਕੰਮ ਕਰਦੇ ਇਹ ਅਧਿਆਪਕ ਵਰਗ ਦੇ ਹਿੱਸੇ ਹੈ, ਤਾਂ ਸਾਡੇ ਲਈ ਇਹ ਵੱਡੀ ਚਿੰਤਾ ਦਾ ਵਿਸ਼ਾ ਹੈ। ਤਕਨੀਕ 'ਚ ਪਿਛੜ ਜਾਣ ਕਾਰਨ ਅਸੀਂ ਕਿਸੇ ਵੀ ਤਰ੍ਹਾਂ ਦੀ ਕੋਈ ਲੈਬ, ਕੋਈ ਆਨਲਾਈਨ ਪੋਰਟਲ, ਕੋਈ ਐਪ, ਕੋਈ ਇਸ ਤਰ੍ਹਾਂ ਦਾ ਜਿਹੜਾ ਹੈ ਪੋਰਟਲ ਤਿਆਰ ਨਹੀਂ ਕਰ ਪਾਏ ਜਿੱਥੇ ਅਸੀਂ ਪੰਜਾਬੀ ਭਾਸ਼ਾ ਦੇ ਸ਼ੁੱਧ ਉਚਾਰਨ ਤੇ ਪੰਜਾਬੀ ਭਾਸ਼ਾ ਦੀ ਸ਼ੁੱਧ ਲਿਖਾਵਟ ਬਾਰੇ ਹੁਨਰ ਵਿਕਾਸ ਲਈ ਆਨਲਾਈਨ ਪੱਧਤੀਆਂ ਰਾਹੀਂ ਅੰਤਰਰਾਸ਼ਟਰੀ ਭਾਈਚਾਰੇ ਦੀ ਅਗਲੀ ਪੀੜ੍ਹੀ ਨੂੰ ਆਪਣੇ ਨਾਲ ਜੋੜ ਸਕਦੇ, ਤਾਂ ਜੋ ਪੰਜਾਬੀ ਭਾਸ਼ਾ ਤੇ ਮਹਾਰਤ ਹਾਸਲ ਕਰਕੇ ਆਪਣੀ ਪੰਜਾਬੀ ਪਛਾਣ, ਆਪਣੀ ਵਿਰਸੇ ਤੇ ਆਪਣੀ ਵਿਰਾਸਤ ਨਾਲ ਲੰਬੇ ਸਮੇਂ ਤੱਕ ਜੁੜੇ ਰਹਿੰਦੇ। ਇਹ ਸਾਡੇ ਲਈ ਇੱਕ ਵੱਡਾ ਜਿਹੜਾ ਹੈ ਫਿਕਰ ਹੈ। ਜਦੋਂ ਅਸੀਂ ਅਜਿਹੇ ਸਮੇਂ ਵਿੱਚ ਦੇਖਦੇ ਹਾਂ ਇੰਨੀਆਂ ਤੰਗੀਆਂ, ਇੰਨੀਆਂ ਦੁਸ਼ਵਾਰੀਆਂ, ਅਸਥਾਈ ਨੌਕਰੀਆਂ ਤੇ ਨਿਗੁਣੀਆਂ ਤਨਖਾਹਾਂ ਤੇ ਕੰਮ ਕਰਦਾ ਅਧਿਆਪਕ ਭਾਈਚਾਰਾ, ਜਿਸ ਤੋਂ ਅਸੀਂ ਵੱਡੀਆਂ ਆਸਾਂ ਰੱਖਦੇ ਹਾਂ ਕਿ ਉਹ ਪੰਜਾਬੀ ਭਾਸ਼ਾ ਦੇ ਵਿਕਾਸ, ਵਿਸਥਾਰ ਤੇ ਭਵਿੱਖ ਲਈ ਵੱਡੇ ਯਤਨ ਆਰੰਭੇ, ਤਾਂ ਮੈਂ ਕਈ ਵਾਰ ਸੋਚਦਾ ਹਾਂ ਕਿ ਇਹਨਾਂ ਦੁਸ਼ਵਾਰੀਆਂ ਦੇ ਸਨਮੁਖ ਮੇਰਾ ਪੰਜਾਬੀ ਅਧਿਆਪਕ ਆਪਣੀ ਰੋਜ਼ਮੱਰਾ ਦੇ ਪਰਿਵਾਰ ਦੀ ਰੋਜੀ ਰੋਟੀ ਲਈ ਪੇਸ਼ ਦਰਪੇਸ਼ ਸਮੱਸਿਆਵਾਂ ਨਾਲ ਦੋ ਚਾਰ ਹੋਵੇ ਕਿ ਆਪਣੀ maa boli ਪੰਜਾਬੀ ਦੇ ਇਹਨਾਂ ਸਰੋਕਾਰਾਂ ਨੂੰ ਸਿੱਧ ਕਰਨ ਲਈ ਕਮਰ ਕੱਸਾ ਕਰੇ। ਇਸ ਦੇ ਨਾਲ ਨਾਲ ਅਸੀਂ ਦੇਖ ਰਹੇ ਹਾਂ ਕਿ ਯੂਨੀਵਰਸਿਟੀਆਂ ਦੇ ਵਿੱਚ ਅਧਿਆਪਕਾਂ ਦੀ ਨਿਯੁਕਤੀ ਲਈ ਬਣਨ ਵਾਲੀਆਂ ਚੋਣ ਕਮੇਟੀਆਂ ਦੇ ਵਿੱਚ ਪੰਜਾਬ ਦੇ ਨੁਮਾਇੰਦਿਆਂ ਦੀ ਦਰ ਦੇ ਘਟ ਜਾਣ ਦੇ ਕਾਰਨ ਪੰਜਾਬ ਦੇ ਜੰਮਪਲ ਪੰਜਾਬੀ ਅਧਿਆਪਕਾਂ ਦੀ ਨਿਯੁਕਤੀ ਦੀ ਦਰ ਵੀ ਘਟ ਗਈ ਹੈ, ਜਿਹੜੀ ਕਿ ਸਾਡੇ ਲਈ ਹੋਰ ਵੱਡੇ ਫਿਕਰ ਦਾ ਕਾਰਨ ਹੈ।
ਅਜਿਹੇ ਸਮੇਂ ਵਿੱਚ, ਅਜਿਹੇ ਹਾਲਾਤਾਂ ਵਿੱਚ ਪੰਜਾਬੀ ਅਧਿਆਪਕ ਮੰਚ ਦਾ ਗਠਨ ਹੋਣਾ ਸਾਡੇ ਲਈ ਸ਼ੁਭ ਸੰਕੇਤ ਹੈ ਅਤੇ ਇਹ ਇੱਕ ਬਹੁਤ ਹੀ ਉਸਾਰੂ ਉਪਰਾਲਾ ਦਿਖਾਈ ਦਿੰਦਾ ਹੈ। ਜਿੱਥੇ ਇਸ ਅਧਿਆਪਕ ਮੰਚ ਦੀ ਸੰਚਾਲਕ ਕਮੇਟੀ ਨੇ ਪੰਜਾਬ ਤੇ ਪੰਜਾਬੀ maa boli ਦੇ ਦਰਦਮੰਦਾਂ ਲਈ ਇੱਕ ਮੰਚ ਉਸਾਰਿਆ, ਉੱਥੇ ਹੀ ਪੰਜਾਬੀ ਜ਼ੁਬਾਨ ਦੀਆਂ ਖਿੱਲਰ ਚੁੱਕੀਆਂ ਮੀਡੀਆ ਨੂੰ ਦੁਬਾਰਾ ਗੁੰਦਣ ਲਈ ਉਸ ਦੀਆਂ ਨੈਣਾਂ ਨੂੰ ਇੱਕ ਮੰਚ ਤੇ ਇਕੱਤਰ ਹੋਣ ਦਾ ਮੌਕਾ ਪ੍ਰਦਾਨ ਕੀਤਾ, ਜਿਸ ਵਿੱਚੋਂ ਸਾਨੂੰ ਸੁਨਹਿਰੇ ਭਵਿੱਖ ਦੇ ਝਰੋਖੇ ਵਿੱਚੋਂ ਇੱਕ ਆਸ ਦੀ ਕਿਰਨ ਨਜ਼ਰ ਆਉਂਦੀ ਹੈ। ਇਸ ਲਈ ਇਹ ਸਭ ਵਧਾਈ ਦੇ ਪਾਤਰ ਨੇ। ਮੈਂ ਆਸ ਕਰਦਾ ਹਾਂ, ਜਿੱਥੇ ਇਹ ਮੰਚ maa boli ਪੰਜਾਬੀ ਦੇ ਪਹਿਰੇਦਾਰ ਅਧਿਆਪਕਾਂ ਦੇ ਹੱਕਾਂ, ਸਰੋਕਾਰਾਂ, ਦੁਸ਼ਵਾਰੀਆਂ ਨੂੰ ਦੂਰ ਕਰਨ ਲਈ ਸੁਨਿਯੋਜਿਤ ਉਪਰਾਲਾ ਕਰੇਗਾ, ਉੱਥੇ ਹੀ maa boli ਪੰਜਾਬੀ ਦੇ ਸੁਨਹਿਰੀ ਭਵਿੱਖ ਲਈ maa boli ਪੰਜਾਬੀ ਵਿੱਚ ਰੁਜ਼ਗਾਰ ਦੇ ਮੌਕੇ ਪੈਦਾ ਕਰਨ ਦੇ ਲਈ ਜਾਂ ਮੌਕੇ ਸਿਰਜਣ ਦੇ ਲਈ ਵੀ ਵਿਉਂਤਬੰਦੀ ਸ਼ੁਰੂ ਕਰੇਗਾ। ਮੇਰਾ ਇਹ ਮੰਨਣਾ ਹੈ ਕਿ ਜੋ ਭਾਸ਼ਾ ਰੁਜ਼ਗਾਰ ਦੀ ਭਾਸ਼ਾ ਨਹੀਂ ਬਣਦੀ ਜਾਂ ਜੋ ਭਾਸ਼ਾ ਰੁਜ਼ਗਾਰ ਨਹੀਂ ਸਿਰਜ ਸਕਦੀ, ਉਹ ਭਾਸ਼ਾ ਦੇ ਭਵਿੱਖ ਦੀ ਲੰਬੇ ਸਮੇਂ ਲਈ ਕਾਮਨਾ ਨਹੀਂ ਕੀਤੀ ਜਾ ਸਕਦੀ। ਇਸ ਦੇ ਲਈ ਜ਼ਰੂਰੀ ਹੈ ਕਿ ਜਿੱਥੇ ਅਸੀਂ ਆਉਣ ਵਾਲੇ ਸਮੇਂ ਵਿੱਚ ਵੱਖ-ਵੱਖ ਅੰਤਰਰਾਸ਼ਟਰੀ ਭਾਸ਼ਾਵਾਂ ਵਿੱਚ ਸਿਰਜੇ ਜਾ ਰਹੇ ਸਾਹਿਤ ਨੂੰ ਪੰਜਾਬੀ ਵਿੱਚ ਉਲੱਥਾ ਕਰਕੇ ਆਪਣੇ ਪਾਠਕਾਂ ਤੇ ਵਿਦਿਆਰਥੀਆਂ ਦੇ ਸਨਮੁਖ ਪੇਸ਼ ਕਰੀਏ, ਉੱਥੇ ਹੀ ਜ਼ਰੂਰੀ ਹੈ ਵਿਗਿਆਨ, ਗਣਿਤ, ਵਣਜ ਤੇ ਪ੍ਰਬੰਧਨ ਵਰਗੇ ਵਿਸ਼ਿਆਂ ਵਿੱਚ ਉਪਲਬਧ ਵੱਖ-ਵੱਖ ਭਾਸ਼ਾਵਾਂ ਦੇ ਪਾਠਕ੍ਰਮ ਨੂੰ ਵੀ ਅਸੀਂ ਪੰਜਾਬੀ ਭਾਸ਼ਾ ਵਿੱਚ ਆਪਣੇ ਭਵਿੱਖੀ ਵਿਦਿਆਰਥੀਆਂ ਨੂੰ ਉਪਲਬਧ ਕਰਵਾਈਏ, ਤਾਂ ਜੋ ਉਹ ਵੀ ਦੂਸਰਿਆਂ ਨਾਲ ਇਸ ਮੁਕਾਬਲੇ ਦੇ ਯੁੱਗ ਵਿੱਚ ਮੋਢੇ ਨਾਲ ਮੋਢਾ ਜੋੜ ਕੇ ਟੱਕਰ ਲੈ ਸਕਣ। ਸਾਨੂੰ ਜ਼ਰੂਰੀ ਹੈ ਕਿ ਪੰਜਾਬੀ ਸੱਭਿਆਚਾਰ ਦੇ ਖੇਤਰ ਵਿੱਚ ਕੰਮ ਕਰਦੇ ਉਹਨਾਂ ਸਾਰੇ ਫਨਕਾਰਾਂ ਲਈ ਵੀ ਰੁਜ਼ਗਾਰ ਦੇ ਮੌਕੇ ਪੈਦਾ ਕਰਨੇ ਹਨ, ਤਾਂ ਸਾਨੂੰ ਪੰਜਾਬੀ ਦੀ ਟਾਈਪਿੰਗ ਨੂੰ ਯੂਨੀਕੋਡ ਫੌਂਟਾਂ ਦੇ ਰਾਹੀਂ, ਉਸ ਦੇ ਕੌਸ਼ਲ ਦੇ ਵਿਕਾਸ ਦੇ ਰਾਹੀਂ ਉਸ ਦੇ ਗੂਗਲ ਟਰਾਂਸਲੇਸ਼ਨ ਤੋਂ ਉਸ ਦੇ ਸੁਧਾਰ ਦੇ ਰਾਹੀਂ ਜਾਂ ਉਸ ਤੋਂ ਵਧੀਆ ਤਕਨੀਕ ਵਿਕਸਿਤ ਕਰਕੇ ਸਾਨੂੰ ਹੋਰ ਭਾਸ਼ਾਵਾਂ ਵਿੱਚ ਪੰਜਾਬੀ ਸਾਹਿਤ ਨੂੰ ਟਰਾਂਸਲੇਟ ਕਰਕੇ ਇਸ ਦੇ ਵਿੱਚੋਂ ਰੁਜ਼ਗਾਰ ਤੇ ਆਰਥਿਕਤਾ ਪੈਦਾ ਕਰਨੀ ਹੋਵੇਗੀ, ਤਾਂ ਜੋ ਇੱਕ ਵੱਡਾ ਰੁਜ਼ਗਾਰ ਬਣ ਸਕੇ। ਇਸ ਦੇ ਨਾਲ ਨਾਲ ਮੈਂ ਜਦੋਂ ਦੇਖਦਾ ਹਾਂ ਕਿ ਭਾਰਤ ਸਰਕਾਰ ਆਪਣੀ ਨਵੀਂ ਸਿੱਖਿਆ ਨੀਤੀ ਵੀਹ ਵੀਹ ਰਾਹੀਂ ਭਾਰਤੀ ਖੋਜ, ਭਾਰਤੀ ਸਿੱਖਿਆ ਪਰੰਪਰਾਵਾਂ, ਭਾਰਤੀ ਸਿੱਖਿਆ ਪੱਧਤੀ ਤੇ ਭਾਰਤੀ ਗਿਆਨ ਭੰਡਾਰ ਦਾ ਜ਼ਿਕਰ ਕਰਦੀ ਹੈ, ਤਾਂ ਮੇਰੇ ਮਨ ਵਿੱਚ ਵੀ ਇੱਕ ਵਿਚਾਰ ਉਪਜਦਾ ਹੈ ਕਿ ਪੰਜਾਬੀ ਭਾਸ਼ਾ, ਜਿਹੜੀ ਕਿ ਬਹੁਤ ਹੀ ਅਮੀਰ ਭਾਸ਼ਾ ਹੈ, ਸੰਪੂਰਨ ਭਾਸ਼ਾ ਹੈ, ਜਿਹਦੀ ਵਿਆਕਰਨ ਆਪਣੇ ਆਪ ਵਿੱਚ ਸੰਪੂਰਨ ਹੈ ਤੇ ਜਿਹਦਾ ਵਿਗਿਆਨ, ਵਿਆਕਰਨ ਵਿਗਿਆਨ ਆਪਣੇ ਆਪ ਵਿੱਚ ਕੰਪਲੀਟ ਹੈ ਤੇ ਜਿਸ ਕੋਲ ਇੱਕ ਕਮਿਊਨਿਟੀ, ਇੱਕ ਪੂਰਾ ਸੱਭਿਆਚਾਰ ਹੋਵੇ, ਉਸ ਭਾਸ਼ਾ ਦੇ ਵਿੱਚ ਵੀ ਭਾਸ਼ਾ ਭੰਡਾਰ, ਗਿਆਨ ਭੰਡਾਰ ਤੇ ਸਿਖਲਾਈ ਪੱਧਤੀਆਂ ਦੇ ਬਾਰੇ ਵਿੱਚ ਖੋਜ ਕਾਰਜ ਹੋਣੇ ਚਾਹੀਦੇ ਹਨ। ਇਹ ਖੋਜ ਕਾਰਜ ਵੀ ਸਾਡੇ ਅਧਿਆਪਕਾਂ ਦੇ ਲਈ ਇੱਕ ਵੱਡੀ ਜ਼ਿੰਮੇਵਾਰੀ ਹੈ। ਮੈਂ ਆਸ ਕਰਦਾ ਹਾਂ ਇਸ ਖੋਜ ਕਾਰਜ ਲਈ ਤੇ ਪੰਜਾਬੀ ਭਾਸ਼ਾ ਦੇ ਸਿਖਲਾਈ ਲਈ ਜ਼ਰੂਰੀ ਤਕਨੀਕਾਂ ਦੇ ਵਿਕਾਸ ਦੇ ਲਈ ਜਿੰਨਾ ਵਿੱਤੀ ਸਾਧਨਾਂ ਦੀ ਜ਼ਰੂਰਤ ਹੈ, ਇਹ ਮੰਚ ਉਹਨਾਂ ਵਿੱਤੀ ਸਾਧਨਾਂ ਲਈ ਸਰਕਾਰਾਂ ਤੋਂ ਗ੍ਰਾਂਟਾਂ ਜਾਰੀ ਕਰਾਉਣ ਲਈ ਵੀ ਕੋਈ ਯਤਨ ਜਿਹੜਾ ਹੈ ਉਹ ਸ਼ੁਰੂ ਕਰੇਗਾ। ਅੱਜ ਆਪਣੇ ਅਧਿਆਪਕ ਸਾਥੀਆਂ ਨਾਲ ਮੈਂ ਆਪਣੇ ਇਹਨਾਂ ਵਿਚਾਰਾਂ ਰਾਹੀਂ ਹੀ ਜਿਹੜਾ ਹੈ ਆਪਣੇ ਵਿਚਾਰਾਂ ਦੇ ਪ੍ਰਗਟਾਵੇ ਨੂੰ ਸੰਕੋਚਦਾ ਹਾਂ ਔਰ ਇਸ ਮੰਚ ਤੋਂ ਅਧਿਆਪਕ ਸਿਖਲਾਈ ਸੰਸਥਾਵਾਂ ਵਿੱਚ ਕੰਮ ਕਰਦੇ ਸਾਰੇ ਅਧਿਆਪਕ ਸਾਥੀਆਂ ਨੂੰ ਅਪੀਲ ਕਰਦਾ ਹਾਂ ਕਿ ਉਹ ਇਸ ਮੰਚ ਨਾਲ ਜੁੜਨ, ਇਸ ਮੰਚ ਦਾ ਹਿੱਸਾ ਬਣਨ ਤੇ ਇਸ ਮੰਚ ਦੇ ਰਾਹੀਂ ਆਪਣੀਆਂ ਆਪਣੇ ਕਿੱਤੇ, ਆਪਣੇ ਹੋਂਦ ਨੂੰ ਦਰਪੇਸ਼ ਸਮੱਸਿਆਵਾਂ ਦੇ ਹੱਲ ਲਈ ਯਤਨ ਆਰੰਭਣ, ਤਾਂ ਜੋ ਅਸੀਂ ਪਾ- ਪੰਜਾਬੀ ਭਾਸ਼ਾ ਦੇ ਸੁਨਹਿਰੀ ਭਵਿੱਖ ਦੀ ਆਸ ਕਰ ਸਕੀਏ। ਇਹਨਾਂ ਸ਼ਬਦਾਂ ਨਾਲ ਆਪ ਸਭ ਤੋਂ ਇਜਾਜ਼ਤ ਲੈਂਦਾ ਹਾਂ ਔਰ ਆਸ ਕਰਦਾ ਹਾਂ ਤੁਸੀਂ ਇਹਨਾਂ ਵਿਚਾਰਾਂ ਨੂੰ ਧਿਆਨ ਨਾਲ ਸੁਣੋਗੇ ਤੇ ਆਪਣੇ ਵੱਲੋਂ ਆਪਣੇ ਸੁਝਾਅ ਵੀ ਜ਼ਰੂਰ ਭੇਜੋਗੇ। ਇਸੇ ਆਸ ਨਾਲ ਫਿਰ ਮਿਲਾਂਗੇ। ਸ਼ਬਾ ਖੈਰ।